ਹਾਂਜੀ ਮੈਂ ਦੱਸਣਾ ਚਾਹਾਂਗੀ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਬਾਰ-ਬਾਰ ਹਦਾਇਤਾਂ ਆ ਰਹੀਆਂ ਕਿ ਜਿੰਨੇ ਵੀ ਸਰਕਾਰੀ ਅਧਾਰੇ ਅਰ ਸਰਕਾਰੀ ਅਧਾਰੇ ਜਾਂ ਪ੍ਰਾਈਵੇਟ ਅਧਾਰੇ ਨੇ ਉਹਨਾਂ ਦੇ ਬੋਰਡ ਨਾਮ ਸੂਚਕ ਬੋਰਡ ਤੇ ਪੰਜਾਬੀ ਭਾਸ਼ਾ ਵਿੱਚ ਹੁਣ ਲਾਜ਼ਮੀ ਨੇ ਉੱਪਰ ਪੰਜਾਬੀ ਭਾਸ਼ਾ ਲਿਖੀ ਜਾਵੇ ਤੇ ਨੀਚੇ ਉਹ ਕਿਸੇ ਹੋਰ ਵੀ ਭਾਸ਼ਾ ਦੀ ਵਰਤੋਂ ਕਰ ਸਕਦੇ ਨੇ ਤੇ ਜ਼ਿਲ੍ਹਾ ਕਪੂਠਲਾ ਦੀ ਜੇ ਗੱਲ ਕਰੀਏ ਤਾਂ ਜ਼ਿਲ੍ਹਾ ਪੱਧਰ ਤੇ ਸਾਡੇ ਵੱਲੋਂ ਸਾਡੇ ਦਫ਼ਤਰ ਵੱਲੋਂ ਕਾਫੀ ਵੱਧ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅਸੀਂ ਆਪ ਆਪਣੇ ਨਿਜੀ ਪੱਧਰ ਤੇ ਜਾ ਕੇ ਇਹਨਾਂ ਦੁਕਾਨਾਂ ਦਾ ਤੇ ਸਕੂਲ ਦੀ ਚੈਕਿੰਗ ਕਰਦੇ ਆਂ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਮਾਣ ਵੀ ਹੈ ਕਿ ਬਹੁਤ ਸਾਰੇ ਪ੍ਰਾਈਵੇਟ ਦੁਕਾਨਾਂ ਨੇ ਬੋਰਡ ਪੰਜਾਬੀ ਵਿੱਚ ਕਰਵਾ ਲਏ ਨੇ ਔਰ ਬਹੁਤ ਸੋਹਣੇ ਤਰੀਕੇ ਨਾਲ ਲਿਖਵਾਏ ਨੇ ਸ਼ਬਦ ਜੋੜ ਵੀ ਬਿਲਕੁਲ ਸਹੀ ਨੇ ਉਹਨਾਂ ਦੇ ਜੋ ਮੈਂ ਨਿਜੀ ਪੱਧਰ ਤੇ ਆਪ ਚੈੱਕ ਕੀਤੇ ਨੇ ਪਰ ਕੁਝ ਇਹੋ ਜਿਹੇ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਦੇ ਬੋਰਡ ਹਾਲੇ ਵੀ ਪੰਜਾਬੀ ਵਿੱਚ ਨੇ ਸੋ ਉੱਥੇ ਥੋੜਾ ਜਿਹਾ ਮਨ ਦੁਖਦਾ ਹੈ ਕਿ ਆਪਣੀ ਮਾਂ ਬੋਲੀ ਨੂੰ ਹੀ ਅਸੀਂ ਇੰਨਾ ਮਾਨਸਤਿਕ ਆਕਾਰ ਦੇਣ ਤੋਂ ਕਿਉਂ ਗੁਰੇਜ਼ ਕਰ ਰਹੇ ਹਾਂ ਵੀ ਮੰਨਦੇ ਹਾਂ ਕਿ ਅਸੀਂ CBSE ਅਫੀਲੀਏਸ਼ਨ ਸਕੂਲਸ ਨੇ ਪਰ ਫਿਰ ਵੀ ਬੱਚੇ ਪੰਜਾਬ ਦੇ ਉੱਥੇ ਹੀ ਪੜ੍ਹਦੇ ਨੇ ਪੰਜਾਬੀ ਬੱਚੇ ਪੜ੍ਹਦੇ ਨੇ ਸੋ ਬੋਰਡ ਉੱਪਰ ਪੰਜਾਬੀ ਵਿੱਚ ਹੋਣਾ ਬਹੁਤ ਲਾਜ਼ਮੀ ਹੈ ਤੇ ਸਰਕਾਰ ਵੱਲੋਂ ਹਦਾਇਤਾਂ ਵੀ ਹੈ ਕਿ ਜੇਕਰ ਕੋਈ ਪੰਜਾਬੀ ਵਿੱਚ ਬੋਟ ਨਹੀਂ ਕਰਵਾਉਂਦਾ ਤਾਂ ਉਸ ਪੱਧਰ ਤੇ ਜਿਹੜੀ ਕਾਰਵਾਈ ਹੈ ਕੀਤੀ ਜਾਵੇਗੀ ਅਮਝ ਗੱਲ ਕਰੀਏ ਡੀਓ ਸਕੈਂਡਰੀ ਜਾਂ ਡੀਓ ਪ੍ਰਾਇਮਰੀ ਇਹਨਾਂ ਵੱਲੋਂ ਸਰਕਾਰ ਨੂੰ ਲਿਖਤੀ ਰਿਪੋਰਟ ਤਾਂ ਭੇਜ ਦਿੱਤੀ ਗਈ ਹੈ ਕਿ ਸਾਰੇ ਸਕੂਲਾਂ ਦੇ ਬੋਰਡ ਪੰਜਾਬੀ ਦੇ ਵਿੱਚ ਹੋ ਗਏ ਆ ਪਰ ਦੇਖਣ ਨੂੰ ਜਾਂਦਾ ਕਿ ਉੱਥੇ ਤਾਂ ਕੋਈ ਬੋਰਡ ਵੀ ਨਹੀਂ ਲੱਗਾ ਵਾ ਹਾਂਜੀ ਡਿਓ ਸਕੈਨਰੀ ਵੱਲੋਂ ਸਾਨੂੰ ਸਰਟੀਫਿਕੇਟ ਆ ਗਿਆ ਹੋਇਆ 100% ਜਿੰਨੇ ਵੀ ਪ੍ਰਾਈਵੇਟ ਸਕੂਲਾਂ ਨਾਲ ਦੇ ਬੋਰਡ ਪੰਜਾਬੀ ਵਿੱਚ ਹੋ ਗਏ ਨੇ ਔਰ ਜਦੋਂ ਅਸੀਂ ਨਿਜੀ ਪੱਧਰ ਤੇ ਚੈਕਿੰਗ ਕੀਤੀ ਹੈ ਤਾਂ ਲਗਭਗ ਹੋ ਗਏ ਨੇ ਕੁਝ ਸਕੂਲ ਮੈਂ ਕਹਿ ਸਕਦੀਆਂ ਜੋ ਨਹੀਂ ਹੈ ਸੋ ਉਹਨਾਂ ਸੰਬੰਧੀ ਜਿਹੜੀ ਅਸੀਂ ਕਾਰਵਾਈ ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਪੱਧਰ ਤੇ ਕੀਤੀ ਹੈ ਔਰ ਉਹਨਾਂ ਨੂੰ ਸਮਾਂ ਵੀ ਦਿੱਤਾ ਹੈ ਕਿ 31 ਅਕਤੂਬਰ ਤੱਕ ਉਹਨਾਂ ਦੇ ਬੋਰਡ ਪੰਜਾਬੀ ਵਿੱਚ ਕਰਵਾ ਲਏ ਜਾਣ ਸੋ ਉਮੀਦ ਹੈ ਕਿ ਉਹਨਾਂ ਦੇ ਹੋ ਜਾਣਗੇ ਬੋਰਡ ਪੰਜਾਬੀ ਵਿੱਚ ਤੁਹਾਨੂੰ ਲੱਗਦਾ ਕਿ ਡੀਅਰ ਸਕੈਂਡਰੀ ਸਰਕਾਰ ਨੂੰ ਵੀ ਗੁੰਮਰਾਹ ਕਰ ਰਹੀ ਹੈ ਕਿਤੇ ਨਾ ਕਿਤੇ ਇਸ ਤਰੀਕੇ ਦੀ ਰਿਪੋਰਟਾਂ ਭੇਜ ਕੇ ਕਿ ਸਾਰੇ ਕਹਿੰਦੇ ਕਿ 100% ਬੋਰਡ ਪੰਜਾਬੀ ਚ ਹੋ ਗਏ ਆ ਹਾਂਜੀ ਨਹੀਂ ਡਿਓ ਸਕੇਂਡਰੀ ਵੱਲੋਂ ਇਹੋ ਜਿਹਾ ਗੁੰਮਰਾਹ ਵਾਲੀ ਕੋਈ ਗੱਲ ਨਹੀਂ ਬੋਰਡ ਜਿਦੋਂ ਉਹਨਾਂ ਨੇ ਸਾਨੂੰ ਸਰਟੀਫਿਕੇਟ ਦਿੱਤਾ ਸੀਗਾ ਉਸ ਟਾਈਮ ਸਾਰੇ ਹੀ ਬੋਰਡ ਸਾਰੇ ਸਕੂਲਾਂ ਦੇ ਲਗਭਗ 250 ਤੋਂ ਉੱਪਰ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਬੋਰਡ ਪੰਜਾਬੀ ਵਿੱਚ ਸੀਗੇ ਕੁਝ ਹਨੇਰੀ ਛਖੜ ਕਰਨ ਜਾਂ ਕਿਸੇ ਕਾਰਨ ਕਰਕੇ ਬੋਰਡ ਉਤਰੇ ਹੋਣਗੇ ਤਦ ਉਥੇ ਅੰਗਰੇਜ਼ੀ ਦੇ ਬੋਰਡ ਹੈ ਔਰ ਪੰਜਾਬੀ ਦੇ ਨਹੀਂ ਹੈ ਕਿਉਂਕਿ ਪੰਜਾਬੀ ਦੇ ਮਾਧ ਵਿੱਚ ਲਗਾਏ ਗਏ ਮੈਡਮ ਤੁਸੀਂ ਗੱਲ ਕਰਦੇ ਕਿ ਹਨੇਰੀ ਪੰਜਾਬੀ ਦੇ ਬੋਰਡ ਹੀ ਕਿਉਂ ਡੇ ਹੈ ਉਹਨਾਂ ਨੇ ਤਾਂ ਇੰਗਲਿਸ਼ ਦੇ ਬੋਰਡ ਕਿਉਂ ਨਹੀਂ ਉਡੇ ਬੋਰਡ ਪਹਿਲਾਂ ਸਰਕਾਰ ਦੀ ਹਦਾਇਤਾਂ ਤੋਂ ਪਹਿਲਾਂ ਜਿਹੜੇ ਅੰਗਰੇਜ਼ੀ ਵਿੱਚ ਬੋਰਡ ਉਹਨਾਂ ਦੇ ਪੱਕੇ ਤੌਰ ਤੇ ਲੱਗੇ ਹੋਏ ਸਨ ਤੇ ਪੰਜਾਬੀ ਦੇ ਵਿੱਚ ਜਦੋਂ ਉਹਨਾਂ ਨੂੰ ਜਲਦੀ ਵਿੱਚ ਲਗਾਉਣ ਲਈ ਕਿਹਾ ਗਿਆ ਇਸ ਕਾਰਨ ਉਹਨਾਂ ਦੇ ਬੋਰਡ ਉਹਨਾਂ ਨੇ ਜਿਸ ਤਰ੍ਹਾਂ ਦੀ ਵੀ ਫਿਕਸੇਸ਼ਨ ਕਰਵਾਈ ਗਈ ਹੋਏਗੀ ਉਹ ਰੀਜ਼ਨ ਹੋ ਸਕਦਾ ਹੋਰ ਕੋਈ ਖਾਸ ਕਾਰਨ ਨਹੀਂ ਹੈ ਉਹਨਾਂ ਨੂੰ ਕਹਿ ਦਿੱਤਾ ਗਿਆ ਸੋ ਬਹੁਤ ਜਲਦੀ ਉਹਨਾਂ ਦੇ ਬੋਰਡ ਪੰਜਾਬੀ ਚ ਹੋ ਜਾਣਗੇ ਤੁਹਾਨੂੰ ਲੱਗਦਾ ਕਿ ਇਥੇ ਕਿ ਸਰਕਾਰ ਦੀ ਹਦਾਇਤਾਂ ਦੇ ਪ੍ਰਾਈਵੇਟ ادارے ਕੰਮ ਕਰਨਗੇ हां बिल्कुल कर रहे ने आज भी ਤੁਸੀਂ ਆਪਣੇ ਸ਼ਹਿਰ ਦੇ ਵਿੱਚ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਦੁਕਾਨਾਂ ਮੈਂ 50% ਕਹਿ ਸਕਦੀ ਹਾਂ ਕਿ ਲਗਭਗ 50% ਪ੍ਰਾਈਵੇਟ ਦੁਕਾਨਾਂ ਦੇ ਬੋਰਡ ਜਿਹੜੇ ਆ ਪੰਜਾਬੀ ਵਿੱਚ ਹੋ ਗਏ ਨੇ ਲੋਕ ਜਾਗਰੂਕ ਹੋ ਰਹੇ ਨੇ ਦਿਨ ਬਦਦੇ ਨੇ ਕਿ ਆਪਣੀ ਪੰਜਾਬੀ ਮਾਂ ਬੋਲੀ ਦੀ ਮਹੱਤਤਾ ਨੂੰ ਉਜਾਗਰ ਕਰਨ ਲਈ ਉਹਦਾ ਮਾਨ ਸਤਿਕਾਰ ਰੱਖਣ ਲਈ ਜਿਹੜੇ ਪੰਜਾਬੀ ਭਾਸ਼ਾ ਨੂੰ ਤਰਜੀਹ ਦੇਣ ਲਈ ਬੋਰਡ ਕਰਵਾ ਰਹੇ ਨੇ ਗੱਲ ਕੱਲੇ ਬੋਰਡ ਦੀ ਨਹੀਂ ਹੈ ਸਾਡਾ ਫਰਜ਼ ਪੰਜਾਬੀ ਹੋਣ ਦੇ ਲਾਤੇ ਆਪਣੀ ਬੋਲੀ ਨੂੰ ਮਾਨ ਤੇ ਸਤਿਕਾਰ ਦੇਣਾ ਹੈ ਜਿਸ ਦਾ ਮੁੱਖ ਕਾਰਨ ਸੀਗਾ ਕਿ ਅਸੀਂ ਉਸ ਤੋਂ ਵਿਸਰਦੇ ਜਾ ਰਹੇ ਸੀ ਮੁਰ ਸਰਕਾਰ ਨੇ ਇਹੋ ਜਿਹਾ ਉਪਰਾਲਾ ਕੀਤਾ ਹੈ ਸਰਕਾਰ ਵੀ ਵਧਾਈ ਦੀ ਪੱਤਰ ਹੈ ਤੇ ਕੋਸ਼ਿਸ਼ ਬਹੁਤ ਵਧੀਆ ਹੈ ਔਰ ਲੋਕ ਜਾਗਰੂਕ ਵੀ ਹੋ ਰਹੇ ਨੇ ਤਾਂ ਲੁਕ ਕਿਤੇ ਲੱਗਦਾ ਨੇ ਕਿ ਜਿਹੜੇ ਪ੍ਰਾਈਵੇਟ ਅਧਾਰੇ ਕਿਤੇ ਆਪਣੇ ਸਟੇਟਸ ਇਹ ਲੈਵਲ ਦੇਖਣ ਕਰਕੇ ਕਿ ਪੰਜਾਬੀ ਬੋਰਡ ਨਾਂ ਲਗਾਉਂਦੇ ਹੁਣ ਹਾਂਜੀ ਪੰਜਾਬੀਆਂ ਦੀ ਇਹ ਖਾਸੀਅਤ ਜ਼ਰੂਰ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਅੰਗਰੇਜ਼ੀ ਵਿੱਚ ਬੋਲਣਾ ਤੇ ਅੰਗਰੇਜ਼ੀ ਦੇ ਬੋਰਡ ਸ਼ਾਇਦ ਉਹਨਾਂ ਦਾ ਸਟੇਟਸ ਸਿੰਬਲ ਹੋ ਸਕਦਾ ਹੈ ਪਰ ਇਹ ਦਾ ਵੀ ਇੱਕ ਬਹੁਤ ਡੂੰਗਾ ਕਾਰਨ ਹੈ ਜਿਸ ਦੀ ਵਿਚਾਰ ਆਪਾਂ ਕਰ ਸਕਦੇ ਹਾਂ ਕਿ ਮਾਈਗ੍ਰੇਸ਼ਨ ਹੋਣ ਕਰਕੇ ਪੰਜਾਬ ਤੋਂ ਬਹੁਤ ਜ਼ਿਆਦਾ ਅਸਰ ਪੰਜਾਬੀਆਂ ਦੇ ਪਿਆ ਪਰ ਅਜਿਹੀ ਗੱਲ ਨਹੀਂ ਹੈ ਹੁਣ ਲੋਕ ਮੂਡ ਆਪਣੇ ਉਸੇ ਹੀ ਜੜਾਂ ਦੇ ਨਾਲ ਜੁੜ ਰਹੇ ਨੇ ਉਸੇ ਹੀ ਆਪਣੇ ਬੋਲੀ ਤੇ ਆ ਰਹੇ ਨੇ